ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਪਹੁੰਚਿਆ ਆਪਾਂ ਅੱਜ ਧਨੌਲਾ ਬੱਕਰਾ ਮੰਡੀ 'ਚ। ਮਾਲ ਦੇਖੋ ਪਹੁੰਚਿਆ ਵਧੀਆ ਪੱਠਾਂ, ਕਿਉਂਕਿ ਸੀਜ਼ਨ ਕਰਕੇ ਮਾਲ ਘੱਟ ਪਹੁੰਚ ਰਿਹਾ ਹਜੇ। ਸਾਰੀਆਂ ਮੰਡੀਆਂ ਤੇ ਮਾਲ ਘੱਟ ਆਉਂਦਾ। ਧਨੌਲਾ ਬੱਕਰਾ ਮੰਡੀ ਹਰ ਬੁੱਧਵਾਰ ਨੂੰ ਲੱਗਦੀ ਹੈ ਜੀ। ਫੀਡ ਫੂਡ, ਗਾਨੀਆਂ, ਸਾਰੀਆਂ ਬੱਕਰੀਆਂ ਦੀਆਂ ਭਾਂਤੀਆਂ ਬਾਈ ਲੈ ਕੇ ਆਉਂਦੇ ਨੇ। ਲੈ ਵੀ ਬਾਬਾ ਪਹੁੰਚਿਆ ਅੱਜ ਮੁੱਲਾਂਪੁਰ ਵਾਲਾ,
ਡਾਕਟਰ
ਬੱਕਰਾ ਲੈ ਕੇ ਪਹੁੰਚਿਆ ਜੀ।
ਜਿੰਨਾ ਵੀਡੀਓ ਦਾ ਖਰਚਾ ਸਾਰਾ ਇੱਥੋਂ ਲੈ ਕਿਉਂਕਿ ਇਹਦੇ ਏਰੀਏ ਚ ਆਏ।
ਕਿੰਨੇ ਜਾਣੇ ਹੋ ਗਏ ਆਪਾਂ ਸਾਰਿਆਂ ਦਾ? ਦੋ ਰੁਪਏ ਦਾ ਰੋਟੀ ਦਾ ਖਰਚਾ ਪੰਜ ਹਜ਼ਾਰ ਬਣ ਗਿਆ।
ਰੋਟੀ ਦਾ ਖਰਚਾ ਸਾਰਾ ਇਹਦੇ ਕੋਲ ਪਾਉਣਾ। ਅੱਜ ਦੀ ਪਤਾ ਕਰ ਜਾਣਾ।
ਆਰੇ ਭਗਵਾਨ
ਇੱਥੇ ਲਾਲਾ ਟੈਸਟ ਕਰ ਆਓ ਜੀ, ਆ ਡਾਕਟਰ ਇੱਥੇ ਆ।
ਡਾਕਟਰ ਸਾਹਿਬ ਨੂੰ ਵਿਚਾਲੇ ਖੜਾਓ।
ਆ ਜਾ, ਆ ਜਾ। ਡਾਕਟਰ ਦੀਆਂ ਚਾਰ ਬੱਕਰੀਆਂ ਹੋਣੀਆਂ ਗੰਗਾ ਨਗਰ ਤੋਂ।
ਚੱਲ ਤਰਸੇਮ ਰਿਸੀਵਰ ਚੱਲ ਰਿਹਾ ਮਾਈਕ?
ਰਿਕਾਰਡ ਤੋੜਨੇ ਆ ਜੀ ਦੁੱਧ ਚਵਾਈ ਦੀ। ਚੱਲੀ ਜਾਂਦੇ ਆ ਜਾ ਚੱਲੀ ਤੇਰੀ ਤਾਂ।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਪਡੇਟ ਦੇਣ ਲੱਗਿਆ ਤੁਹਾਨੂੰ ਬਹੁਤ ਵੱਡੀ ਮੁੱਲਾਂਪੁਰ ਦਾਖਾ ਬੱਕਰੀਆਂ ਦੀ ਮੰਡੀ, ਜਿਹੜੀ ਕਿ ਸ਼ਨੀਵਾਰ ਨੂੰ ਲੱਗਦੀ ਹੈ। ਸਮੁੱਚੀ ਪ੍ਰਬੰਧਕ ਕਮੇਟੀ ਦੇ ਵੱਲੋਂ, ਜੋ ਕਿ ਹਰ ਸਾਲ ਕਿੱਤੇ ਨੂੰ ਪ੍ਰਫੁੱਲਿਤ ਕਰਦੇ ਨੇ, ਬੱਕਰੀਆਂ ਦਾ ਜੋ ਕਿੱਤਾ ਅੱਜ ਕੱਲ ਆਪਾਂ ਕਰਦੇ ਆਂਗੇ, ਵੀਰ ਖਰੀਦਦੇ ਨੇ, ਵੇਚਦੇ ਨੇ, ਚਾਹੇ ਦੁੱਧ ਤੇ ਕੰਮ ਕਰਦੇ ਨੇ, ਉਹਨੂੰ ਪ੍ਰਫੁੱਲਿਤ ਕਰਨ ਦੇ ਲਈ ਮੁਕਾਬਲੇ ਹੁੰਦੇ ਰਹਿੰਦੇ ਨੇ। ਪਹਿਲਾਂ ਨੁਮਾਇਸ਼ ਮੁਕਾਬਲਾ ਜਿਹੜਾ ਨਵੰਬਰ ਮਹੀਨੇ ਦੇ ਵਿੱਚ ਲੰਘ ਕੇ ਗਿਆ, ਹੁਣ ਦੁੱਧ ਚੁਆਈ ਦਾ ਦੂਸਰਾ ਮੁਕਾਬਲਾ ਉਹ ਵੀ ਆ ਰਿਹਾ। ਉਹਦੀ ਬਾਅਦ ਤੁਹਾਨੂੰ ਪੂਰੀ ਅਪਡੇਟ ਦਿੰਨਾਂਗੇ, ਇਨਾਮਾਂ ਦਾ ਵੇਰਵਾ ਦਿੰਨੇ ਆ। ਬਾਬਾ ਜੀ ਸੁਰਿੰਦਰ ਸਿੰਘ ਖਾਲਸਾ ਤੇ ਪੂਰੀ ਪ੍ਰਬੰਧਕ ਕਮੇਟੀ ਆਪਣੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾ-
ਜਿੰਨੇ ਵੀ ਵੀਰ ਇਹ ਵੀਡੀਓ ਦੇਖ ਰਹੇ ਆ, ਸਾਰਿਆਂ ਦਾ ਹੀ ਧੰਨਵਾਦ ਕਰਦੇ ਆ ਤੇ ਨਾਲ ਹੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਵੀਰੇ ਸ਼ੇਅਰ ਕਰਿਓ, ਕਿਉਂਕਿ ਜਿਹੜੀ ਇਹ ਵੀਡੀਓ ਆ ਵੀਰੇ ਕਿੱਤੇ ਨੂੰ ਪ੍ਰਫੁੱਲਤ ਕਰਨ ਵਾਸਤੇ ਆ। ਆਪਾਂ ਖੜੇ ਆ ਅੱਜ ਧਨੌਲਾ ਮੰਡੀ, ਜਿਹੜੀ ਕਿ ਹਰ ਬੁੱਧਵਾਰ ਨੂੰ ਲੱਗਦੀ ਆ। ਨਿੰਮੇ ਵੀਰ ਦੇ ਕੋਲ ਆਏ ਆ। ਨਿੰਮਾ ਵੀਰ ਆਪਣੇ ਬੇਟੇ ਦਾ ਪੇਪਰ ਦਵਾਉਣ ਗਿਆ, ਇਸ ਕਰਕੇ ਨਹੀਂ ਆਇਆ। ਤੇ ਬਾਕੀ ਮੇਰੇ ਵੀਰ ਖੜੇ ਨੇ ਸਾਰੇ ਇਸ ਏਰੀਏ ਵਾਲੇ, ਤੇ ਗੰਗਾ ਨਗਰ ਤੋਂ ਸਾਡੇ ਨਾਲ ਜਿਹੜੇ ਕਿ ਡਾਕਟਰ ਸਾਹਿਬ ਖੜੇ ਨੇ, ਤੇ ਇਹਨਾਂ ਦੇ ਬਹੁਤ ਤਕੜਾ ਫਾਰਮ ਆ ਜਿਹੜੇ ਕਿ ਗੰਗਾ ਨਗਰ ਦੇ ਵਿੱਚ ਆ। ਤੇ ਕੀ ਨਾਮ ਹੈ ਜੀ ਆਪਣੇ ਫਾਰਮ ਦਾ?
Green pocket.
Green pocket ਗੋਟ ਫਾਰਮ, ਤੇ ਬਹੁਤ ਵਧੀਆ ਇਨਸਾਨ ਨੇ, ਵਧੀਆ ਵਿਕਰੀ ਕਰਦੇ ਨੇ, ਮਾਲ ਵੀ ਖਰੀਦਦੇ ਨੇ, ਤੇ ਇਹ ਵੀ ਐਂਕੀ ਆਪਣੇ ਨਾਲ ਪੂਰੀ ਸਪੋਰਟ ਦੇਣਗੇ ਆਪਾਂ ਨੂੰ। ਤੇ ਇਸੇ ਤਰ੍ਹਾਂ ਹੀ ਹਰਵਿੰਦਰ ਬਾਈ ਗੁਰਦਿੱਤ ਗੋਟ ਫਾਰਮ ਵਾਲੇ ਤੇ ਗੁਰਲਾਲ ਬਾਈ ਜਿਹੜੇ ਕਿ ਝੁੱਗੀਆਂ ਕੇਹਰ ਸਿੰਘ ਪਿੰਡ ਵਾਲਾ ਤੋਂ ਆ, ਤੇ ਟਿੰਮੀ ਬਾਈ ਤਰਨ ਤਾਰਨ ਵਿਰਸਾ ਗੋਟ ਫਾਰਮ ਵਾਲੇ, ਹੋਰ ਸਾਡੇ ਅਨੇਕਾਂ ਵੀਰ ਆ, ਬਾਕੀ ਅਗਲੀਆਂ ਵੀਡੀਓ ਦੇ ਵਿੱਚ ਉਹਨਾਂ ਦੇ ਵੀ ਨਾਮ ਲਵਾਂਗੇ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ, ਤਿਆਰੀ ਕਰ ਲਓ। ਜਿੱਦਾਂ ਤਰਸੇਮ ਜੀ ਨੇ ਕਿਹਾ ਕਿ ਦੂਸਰਾ ਦੁੱਧ ਚਵਾਈ ਦਾ ਮੇਲਾ, ਜਿਹਦੇ ਵਿੱਚ ਪੂਰੇ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ, ਪੰਜ ਬੱਕਰੀਆਂ ਨੂੰ ਇਨਾਮ ਦਿੱਤੇ ਜਾਣੇ ਆ। ਜਿਹੜੀ ਬੱਕਰੀਆਂ ਦਾ ਵੀਰੇ ਦੁੱਧ ਚਵਾਈ ਮੇਲਾ ਵਾ, ਉਹ ਦਸ ਤਰੀਕ ਨੂੰ ਸ਼ੁਰੂ ਹੋਊਗਾ। ਦਸ ਤਰੀਕ ਨੂੰ ਸ਼ਨੀਵਾਰ ਨੂੰ ਸ਼ਾਮ ਨੂੰ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ। ਗਿਆਰਾਂ ਤਰੀਕ ਨੂੰ ਐਤਵਾਰ ਵਾਲੇ ਦਿਨ ਦੋਨੋਂ ਟਾਈਮ ਦੀ ਚਵਾਈ, ਬਾਰਾਂ ਤਰੀਕ ਨੂੰ ਸਵੇਰ ਮੌਕੇ ਚਵਾਈ ਲਾ ਕੇ ਬੱਕਰੀਆਂ ਦਾ ਜਿਹੜਾ ਰਿਜ਼ਲਟ ਕੱਢਿਆ ਜਾਊਗਾ। ਪੰਜ ਬੱਕਰੀਆਂ ਨੂੰ ਇਨਾਮ ਦਿੱਤੇ ਜਾਣਗੇ। ਪਹਿਲਾ ਇਨਾਮ ਹੋਊਗਾ ਜੀ ਫਰਿੱਜ।
ਜੀ।
ਤੁਸੀਂ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਮੁੱਲਾਂਪੁਰ ਮੇਲਾ ਹੁੰਦਾ ਜੀ, ਉਹਦੇ ਤੇ ਪਤਾ ਨਹੀਂ ਕਿੰਨੇ ਕੇ ਇਨਾਮ ਹੋ ਜਾਂਦੇ ਆ।
ਹੂੰ
ਅਸੀਂ ਪਹਿਲਾਂ ਹੀ ਦੱਸ ਦਈਏ ਵੀ ਜਿੰਨੀਆਂ ਬੱਕਰੀਆਂ ਭਾਗ ਲੈਣਗੀਆਂ, ਸਾਰੀਆਂ ਨੂੰ ਸਨਮਾਨਿਤ ਕੀਤਾ ਜਾਊ।
ਠੀਕ ਹੈ ਜੀ,
ਅੱਗੇ ਆਪਣੇ ਕੋਲੇ ਇਕੱਤੀ ਇਨਾਮ ਦਿੱਤੇ ਸੀ ਆਪਾਂ, ਤਿੰਨ ਨਾਮ ਅਨਾਉਂਸ ਕੀਤੇ ਸੀ ਮੁੱਲਾਂਪੁਰ ਬੰਨੀਓ, ਤੇ ਮੌਕੇ ਤੇ ਇਕੱਤੀਵੀਂ ਬੱਕਰੀ ਨੂੰ ਵੀ ਇੱਕ ਹਜ਼ਾਰ ਰੁਪਇਆ ਇਨਾਮ ਦਿੱਤਾ ਗਿਆ ਸੀ। ਜਿਹੜਾ ਮੁੱਲਾਂਪੁਰ ਮੰਡੀ ਆ ਵੀਰੇ, ਮੁੱਲਾਂਪੁਰ ਮੇਲਾ ਕਰਵਾਉਂਦੇ ਆ, ਉਹ ਕੋਈ ਪੈਸੇ ਇਕੱਠੇ ਕਰਨ ਦਾ ਟੌਕ ਨਹੀਂ ਹੈਗਾ। ਉਹ ਜੇਬ ਦੇ ਵਿੱਚੋਂ ਖੰਡਾ ਕੇ, ਜਿਵੇਂ ਜ਼ਿਮੀਂਦਾਰ ਕਣਕ ਦਾ ਛਿੱਟਾ ਦਿੰਦਾ ਬੀ ਬੀਜ ਦਾ, ਉਸ ਤੋਂ ਬਾਅਦ ਛੇ ਮਹੀਨਿਆਂ ਬਾਅਦ ਪ੍ਰੋਫਿਟ ਕੱਢਦਾ, ਅਸੀਂ ਵੀ ਇਸ ਤਰ੍ਹਾਂ ਦੇ ਨਾਲ ਛਿੱਟਾ ਦਿੰਨੇ ਆ। ਜਿਹੜਾ ਆਪਣਾ ਨਮਾਇਸ਼ ਮੇਲਾ ਹੋਇਆ ਵੀਰੇ, ਉਹਦੇ ਵਿੱਚ ਚਾਰ ਲੱਖ ਦੇ ਤੋਂ ਵੀ ਉੱਪਰ ਇਨਾਮ ਦਿੱਤੇ ਗਏ। ਪਰ ਕਈ ਵੀਰ ਟੋਕਾ ਟਾਕੀ ਬੜੇ ਕਰਦੇ ਨੇ, ਪਰ ਅਸੀਂ ਕਹਿੰਦੇ ਵੀ ਕਿੱਤੇ ਨੂੰ ਪ੍ਰਫੁੱਲਤ ਕਰੋ। ਜੇ ਤੁਸੀਂ ਕੈਸ਼ ਦੇਣਾ, ਕੈਸ਼ ਦੇ ਦਿਓ, ਪਰ ਸਾਡਾ ਸ਼ੌਂਕ ਆ ਵੀ ਅਸੀਂ ਸਮਾਨ ਦੇਣਾ, ਵੀ ਜਿਹੜੇ ਕਰਕੇ ਸਾਡੇ ਪਰਿਵਾਰ ਵੀ ਖੁਸ਼ ਹੋਣ। ਜਿਹੜੇ ਘਰ ਦੇ ਵਿੱਚ ਫਰਿੱਜ ਜਾਊਗੀ ਗਰੀਬ ਪਰਿਵਾਰ ਦੇ ਵਿੱਚ, ਉਸ ਪਰਿਵਾਰ ਦੇ ਬੱਚੇ ਵੀ ਸਾਨੂੰ ਅਸੀਸਾਂ ਦੇਣਗੇ। ਪੈਸਾ ਤਾਂ ਕਿਹਦੀ ਜੇਬ 'ਚ ਨਹੀਂ ਹੈਗਾ, ਦਸ ਦਸ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਹਰੇਕ ਦੀ ਜੇਬ 'ਚ ਆ। ਪੈਸਾ ਅੱਜ ਲੈ ਗਏ ਆਪਾਂ, ਕੱਲ ਨੂੰ ਖਤਮ ਆ। ਜਿਹੜੀ ਚੀਜ਼ ਆ ਉਹ ਸਾਡੇ ਘਰ ਦੇ ਵਿੱਚ ਇੱਕ ਯਾਦਗਾਰ ਵਜੋਂ, ਨਿਸ਼ਾਨੀ ਵਜੋਂ ਪਈ ਰਹਿ ਜਾਣੀ ਆ ਵੀ ਆਹ ਸਾਡੀ ਫਲਾਨੀ ਬੱਕਰੀ ਜਿੱਤੀ ਸੀਗੀ, ਅਸੀਂ ਉਸ ਬੱਕਰੀ ਦੀ ਵੀ ਕਦਰ ਕਰਦੇ ਆ ਵੀ ਆਹ ਸਾਡੀ ਬੱਕਰੀ ਪਿਛਲੇ ਸਾਲ ਜਿੱਤੀ ਆ, ਮੇਲਾ ਆਉਣ ਵਾਲਾ ਵੀ ਇਹਨੂੰ ਹੋਰ ਠੋਕ ਕੇ ਸਾਂਭ ਦਈਏ।
ਸਹੀ ਹੈ।
ਇਸ ਕਰਕੇ ਵੀਰੋ ਤਿਆਰੀ ਕਰ ਲਓ। ਮਹੀਨਾ ਜਿਹੜਾ ਆ ਹੁਣ ਅਪ੍ਰੈਲ ਚੱਲ ਰਿਹਾ, ਇਸ ਤੋਂ ਬਾਅਦ ਮਈ, ਮਈ ਮਹੀਨੇ ਦੀ ਦਸ ਤਰੀਕ ਨੂੰ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ ਦੋ ਹਜ਼ਾਰ ਪੱਚੀ। ਗਿਆਰਾਂ ਤਰੀਕ ਨੂੰ ਮੁਕਾਬਲਾ ਸ਼ੁਰੂ ਹੋਊਗਾ, ਬਾਰਾਂ ਤਰੀਕ ਸਵੇਰ ਨੂੰ ਸਾਝਰੇ ਰਿਜ਼ਲਟ ਅਨਾਉਂਸ ਕੀਤਾ ਜਾਊਗਾ। ਸਵੇਰ ਦੀ ਚਵਾਈ ਲਾ ਕੇ ਤਿੰਨ ਰੰਗ ਦੀ ਚਵਾਈ ਲਾਈ ਜਾਊਗੀ। ਵੱਧ ਤੋਂ ਵੱਧ ਮੇਰੇ ਵੀਰ ਪਹੁੰਚੋ, ਬੱਕਰੀਆਂ ਲੈ।
ਰੋਟੀ ਪਾਣੀ ਦਾ ਦੱਸ ਦਿਓ ਜੀ।
ਰੋਟੀ ਪਾਣੀ ਦਾ ਜੀ ਜਿੰਨੇ ਜੋਗੇ ਹੈਗੇ ਆ ਕਰਾਂਗੇ, ਇਹ ਨਹੀਂ ਕਹਿ ਸਕਦੇ ਵੀ ਆਹ ਚਲਾਵਾਂਗੇ ਆਹ ਚਲਾਵਾਂਗੇ, ਜਿੰਨੇ ਜੋਗੇ ਹੈਗਾ ਲੰਗਰ ਚੱਲੂਗਾ, ਲੰਗਰ ਨਹੀਂ ਬੰਦ ਹੋਣਾ।
ਹੂੰ ਠੀਕ ਹੈ ਜੀ।
ਚਾਹ ਪਾਣੀ ਦਾ, ਰਾਤ ਨੂੰ ਤੰਬੂਆਂ ਦਾ, ਲਾਈਟ ਦਾ, ਪੱਖਿਆਂ ਦਾ ਵੀ ਪ੍ਰਬੰਧ ਕਰਾਂਗੇ। ਵੱਧ ਤੋਂ ਵੱਧ ਮੇਰੇ ਵੀਰ ਪਹੁੰਚਿਓ। ਤੇ ਪਹੁੰਚਣ ਦਾ ਸਮਾਂ ਮੰਡੀ ਵੀ ਆ ਸ਼ਨੀਵਾਰ ਨੂੰ ਦਸ ਤਰੀਕ ਦੀ, ਪਰ ਜਿਹੜੀਆਂ ਦੁੱਧ ਵਾਲੀਆਂ ਬੱਕਰੀਆਂ ਵੀਰੇ ਸਾਡੇ ਕੋਲੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਣ।
ਇਹ ਨਾ ਹੋਵੇ ਵੀ ਬੰਦਾ ਕਹੇ ਜੀ ਮੈਂ ਰਾਤ ਨੂੰ ਜਾ ਕੇ ਚਵਾਈ ਲਾ ਦੂੰ ਜਾਂ ਮੈਂ ਘਰੇ ਖਾਲੀ ਕਰ ਲਵਾਂ, ਦੂਏ ਦਿਨ ਜਾ ਕੇ ਚਵਾਈ ਲਾ ਦੂੰ। ਅਸੀਂ ਵੀਰੇ ਨਾ ਵੀਡੀਓ ਤੇ ਬੱਕਰੀ ਦੇਖਣੀ ਆ, ਨਾ ਅਸੀਂ ਫੋਨ ਦੇ ਉੱਪਰ ਬੱਕਰੀ ਐਂਟਰ ਕਰਨੀ ਆ। ਪੰਜ ਸੌ ਰੁਪਈਆ ਐਂਟਰੀ ਹੋਊਗੀ ਬੱਕਰੀ ਦੀ, ਜਿਹੜੀ ਦੁੱਧ ਚ- ਚਵਾਈ ਦੇ ਮੁਕਾਬਲੇ ਚ ਆਊਗੀ। ਤੇ ਪੰਜ ਬੱਕਰੀਆਂ ਨੂੰ ਅਨਾਉਂਸ ਕਰ ਦਿੱਤੇ ਆ ਨਾਮ, ਬਾਕੀ ਮੌਕੇ ਤੇ ਵੱਧ ਵੀ ਸਕਦੇ ਆ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਮੁੱਚੀ ਪ੍ਰਬੰਧਕ ਕਮੇਟੀ ਦਾ, ਬਾਬਾ ਜੀ ਦਾ ਤੇ ਕਮੇਟੀ ਦਾ ਨਾ। ਤੇ ਹੁਮ ਹੁਮਾ ਕੇ ਪਹੁੰਚੋ, ਇਸ ਵਾਰ ਬਹੁਤ ਤਕੜੇ ਮੁਕਾਬਲੇ ਜਿਹੜੇ ਹੋਣੇ ਨੇ। ਬੱਕਰੀਆਂ ਵੱਧ ਤੋਂ ਵੱਧ ਜਿੰਨੀਆਂ ਹੋ ਸਕੇ ਉਨੀਆਂ ਲੈ ਕੇ ਆਈਏ, ਕਿਉਂਕਿ ਹੁਣ ਸੀਜ਼ਨ ਦਾ ਵੀ ਸਮਾਂ, ਬੱਕਰੀਆਂ ਦੁੱਧ ਵੱਧ ਦੇਣਗੀਆਂ ਹੀ ਦੇਣਗੀਆਂ ਨਾ। ਚੰਗਾ ਜੀ ਬਾਬਾ ਜੀ, ਬਹੁਤ ਓਕੇ ਜੀ।
ਚੰਗਾ ਜੀ, ਬਹੁਤ ਬਹੁਤ ਧੰਨਵਾਦ।
ਕੀ ਬੋਲੀ?
ਆਰਟ ਬਣਾ ਲੈ, ਕੋਈ ਨਹੀਂ, ਇੱਥੇ ਖੜ ਕੇ ਬੋਲ।
मैं जी नहीं, लाइव चल रहा है।
ਇੱਥੇ
और जो भी भाई बाहर से महाराष्ट्र, गुजरात, एमपी, यूपी, हैदराबाद, तेलंगाना, जहाँ से भी देख रहे हैं, तो ये कंपटीशन है वो दस तारीख को फॉलो करें। इन्होंने जो पंजाबी लैंग्वेज में कई भाइयों को समझ में नहीं आता, तो मैं कंटिन्यू ये रिपीट कर देता हूँ दोबारा। दस तारीख को मुल्लापुर मंडी के अंदर जो भी भाई दूध की बकरियों में या बकरियों में शौक रखना चाहते हैं, तो वो दस तारीख एग्जैक्ट है। हाँ, तरसेम भाई है, चाहे बाबा है, चाहे मे- अ, मेरा ग्रीन पॉकेट फार्म से विनोद हूँ, तो मेरा भी अपने लाइव चलता है, नंबर लेके वो डायरेक्ट यहाँ पे आ सकता है और लाइव देख के बकरी खरीद भी सकता है। अगर किसी का बकरी, अगर कोई किसान अगर वो बकरी अ, दूध कंपटीशन के ले लेके आया है, अगर वो उसका रेट उसको जम गया तो वो बकरी आप खरीद भी सकते हो। तो मेरा सभी भाइयों से नम्र निवेदन है कि ज़्यादा से ज़्यादा अगर बाहर से भी है तो वो भी आके लाइव इस शो का हिस्सा लें और अपना शौक को जिंदा रखें। जय जवान, जय किसान, धन्यवाद।
ਦਸ ਬਾਈ ਕੋ ਬੋਲੋ।